ਜਿਹੜੇ ਸੱਜਣ ਘਰੇ ਆਪਦੇ ਚੈਂਪੀਅਨ ਘੋੜੇ ਦੇ ਬੱਚਾ ਪੈਦਾ ਕਰਨੇ ਚਾਹੁੰਦੇ ਜਾਂ ਸੋ ਕੁਆਲਿਟੀ ਦੀ ਬਰੀਡਿੰਗ ਕਰਨੀ ਚਾਹੁੰਦੇ ਆ ਤੇ ਪੈਸੇ ਲਾਉਣੇ ਆ ਹਿਸਾਬ ਦੇ, ਘੋੜੀ ਵੀ ਗੱਭਣ ਚਾਹੀਦੀ ਆ ਤਾਂ ਚੰਗੇ ਘੋੜੇ ਤੋਂ ਚਾਹੀਦੇ, ਤਾਂ ਆਹ ਵੀਡੀਓ ਪੂਰੀ ਦੇਖ ਲਓ। ਪਤਾ ਨਹੀਂ ਕਿੰਨੇ ਸੋਆਂ ਦਾ ਚੈਂਪੀਅਨ ਆ, ਚੰਗਾ ਘੋੜਾ ਲੈਜੈਂਡ ਹੀ ਮੰਨਿਆ ਗਿਆ ਤੇ ਘੋੜੀ 'ਚ ਵੀ ਆਪ 'ਚ ਬਰੀਕੀ ਬਰੂਕੀ ਤੇ ਕਰੰਟ ਤਾਂ ਪੂਰਾ ਹੀ ਆ। ਸਾਰੀ ਡਿਟੇਲ ਦਵਾਂਗੇ, ਕਿੰਨੇ ਟਾਈਮ ਦੀ ਗੱਭਣ, ਕੀ ਉਮਰ ਆ, ਕੀ ਹਾਈਟ ਆ, ਕਿਹੜੇ ਘੋੜੇ ਤੋਂ ਗੱਭਣ ਆ। ਬਸ ਵੀਡੀਓ ਪੂਰੀ ਦੇਖ ਲਓ, ਬਾਹਲੀ ਲੰਮੀ ਵੀਡੀਓ ਨਹੀਂ ਬਣਾਉਣੀ, ਤਿੰਨ ਚਾਰ ਮਿੰਟਾਂ ਦੀ ਵੀਡੀਓ ਬਣਾਉਣੀ, ਵਿੱਚ ਹੀ ਸਾਰੀ ਡਿਟੇਲ ਦੇ ਦੇਣੀ ਹੈ, ਤਾਂ ਜੋ ਤੁਹਾਨੂੰ ਵਾਰ-ਵਾਰ ਫੋਨ ਲਾ ਕੇ ਡਿਟੇਲ ਲੈਣ ਦਾ ਪਤਾ ਨਾ ਡਿਟੇਲ ਦਾ ਪਤਾ ਕਰਨ ਦਾ ਜੱਬ ਨਾ ਪਵੇ। ਸਵਾਗਤ ਹੈ ਜੀ ਤੁਹਾਡਾ ਸਾਰੇ ਭਰਾਵਾਂ ਦਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਉਮੀਦ ਹੈ ਸਾਰੇ ਭਰਾ ਵਧੀਆ ਤੰਦਰੁਸਤ ਹੋਣ ਤੇ ਸਾਰਿਆਂ ਦੇ ਜਾਨਵਰ ਵੀ ਤੰਦਰੁਸਤੀ 'ਚ ਹੀ ਹੋਣਗੇ। ਤੇ ਦੋਸਤੋ, ਸੱਜਰੀ ਸਵੇਰ ਸੱਜਰੇ ਜਾਨਵਰ ਦੀ ਵੀਡੀਓ ਨਾਲ ਅੱਜ ਜਿਹੜੀ ਘੋੜੀ ਲੈ ਆਇਆ ਤੁਹਾਡੇ ਫਾਇਦੇ ਦੀ ਹੈ, ਤੁਹਾਨੂੰ ਇੰਨੀ ਗਾਰੰਟੀ ਦੇ ਦਿੰਦਾ। ਘੋੜੀ 'ਚ ਬਰੀਕੀਆਂ ਵੀ ਚੰਗੀਆਂ, ਮਾਰਵਾੜੀ ਘੋੜੀ ਆ, ਪੇਟਲ ਪੂਟਲ ਲੰਬੀ ਪੂਰੀ ਚੰਗੀ ਕਹਿ ਸਕਦੇ ਹਾਂ। ਤੇ ਦੂਜਾ ਫਾਇਦਾ ਜਿਹੜਾ ਤੁਹਾਨੂੰ ਆਏ ਦੱਸਦੇ ਹਾਂ ਵੀ ਚੈਂਪੀਅਨ ਘੋੜੇ ਤੋਂ ਆ, ਜਿਹਦੀ ਫੀਸ ਵੀ ਪੂਰੀ ਆ, ਹਾਈ ਫਾਈ ਫੀਸ ਆ, ਪਰ ਘੋੜੀ ਦਾ ਰੇਟ ਬਹੁਤ ਜਾਇਜ਼ ਆ। ਚੈੱਕ ਪਾਸ ਆ ਘੋੜੀ, ਜਿੰਨੇ ਵੀ ਸੋਆਂ 'ਚ ਗਿਆ ਸਾਰੇ ਸੋਆਂ ਦਾ ਚੈਂਪੀਅਨ ਪਹਿਲੇ ਦੂਜੇ ਤੀਜੇ ਨੰਬਰਾਂ 'ਤੇ ਖੜਾ ਘੋੜਾ। ਅੰਦਾਜ਼ਾ ਤੁਸੀਂ ਲਾ ਹੀ ਲਿਆ ਹੋਣਾ, ਮੱਝੂ ਕੇ ਖਾਨਦਾਨ 'ਚ ਘੋੜਾ ਬੁਲੰਦ ਦਾ ਆਪਾਂ ਕਹਿ ਸਕਦੇ ਹਾਂ ਬੱਚਾ ਤੇ ਨਾਮ ਆ ਖਲੀਫਾ। ਖਲੀਫਾ ਦੋਸਤੋ ਕਿ ਜਾਣ ਪਹਿਚਾਣ ਦਾ ਮੁਹਤਾਜ ਨਹੀਂ, ਤੇ ਰਿਜ਼ਲਟ ਬਹੁਤ ਚੰਗਾ ਆਇਆ ਘੋੜੇ ਦਾ, ਕੱਦ ਕਾਠ ਵੀ ਚੰਗਾ ਤੇ ਚੈਂਪੀਅਨ ਵੀ ਆ, ਤੇ ਘੋੜੀ 'ਚ ਵੀ ਕੋਈ ਕਮੀ ਪੇਸ਼ੀ ਨਹੀਂ। ਬਰੀਕੀਆਂ ਬਰੂਕੀਆਂ ਘੋੜੀ 'ਚ ਵੀ ਸਾਰੀਆਂ ਚੰਗੀਆਂ, ਗਰਦਨ ਗੁਰਦਨ ਦੇਖੋ ਲੰਬੀ ਲੰਬੀ ਚੰਗੀ ਆ, ਤੇ ਚਮੜੀ ਦੀ ਆਪਾਂ ਕਹਿ ਸਕਦੇ ਜਿਵੇਂ ਆਪਾਂ ਸਕਿਨ ਕਹਿੰਦੇ ਹੁੰਦੇ ਵੀ ਪਤਲੀ ਚਾਹੀਦੀ ਆ ਮਾਰਵਾੜੀ 'ਚ, ਲੂਈ ਲਾਈ ਐਨ ਪੂਰੀ ਪਤਲੀ ਆ, ਚਮਕ ਫੁੱਲ ਆ। ਸਾਰੀ ਡਿਟੇਲ ਦਵਾਂਗੇ, ਬਸ ਤੁਸੀਂ ਵੀਡੀਓ ਪੂਰੀ ਆ ਜਿਹੜੀ ਸਾਰੀ ਦੇਖ ਲਿਓ ਤਾਂ ਜੋ ਤੁਹਾਨੂੰ ਪ੍ਰੋਪਰ ਡਿਟੇਲ ਮਿਲ ਜੇ। ਤੇ ਰੇਟ ਆ ਨੰਬਰ ਥੱਲੇ ਚੱਲੀ ਜਾਂਦਾ, ਰੇਟ ਇਹਨਾਂ ਤੇ ਪਤਾ ਲੈ ਲਿਓ। ਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਕਰ ਦਿਓ, ਤੁਹਾਡੇ ਸ਼ੇਅਰ ਨਾਲ ਜਿਹੜੇ ਭਰਾ ਨੂੰ ਲੋੜ ਹੋਈ ਉਹਦੇ ਤਾਈਂ ਵੀਡੀਓ ਪਹੁੰਚ ਜੂ। ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਘੋੜੀ ਕਿਵੇਂ ਦੀ ਲੱਗੀ। ਤੇ ਬਾਕੀ ਆਜੋ ਵੱਧਦੇ ਹਾਂ ਆਪਾਂ ਵੀਡੀਓ ਵੱਲ ਨੂੰ, ਦਿੰਦੇ ਹਾਂ ਡਿਟੇਲ। ਦੋਸਤੋ, ਸਾਢੇ ਚਾਰ ਸਾਲ ਦੀ ਘੋੜੀ ਹੈ, ਇੱਕ ਸੂਆ ਦਿੱਤਾ ਹੋਇਆ ਤੇ ਦੂਜੀ ਵਾਰ ਖਲੀਫੇ ਤੋਂ ਗੱਭਣ। ਸੂਆ ਮਾਲਕਾਂ ਨੇ ਜਿੱਦਾਂ ਦੱਸਿਆ ਮਗਰਲੇ ਸੂਏ ਦਾ ਵੀ ਪੂਰਾ ਟੌਪ ਦੀ ਬੱਚੀ ਦਿੱਤੀ ਸੀ ਤੇ ਬੱਚਾ ਐਤਕੀਂ ਵੀ ਟੌਪ ਦਾ ਦਊ। ਘੋੜੀ ਦੀ ਹਾਈਟ ਉਨਾਹਠ ਇੰਚ ਆ ਜੀ, ਸਾਢੇ ਚਾਰ ਸਾਲ ਉਮਰ ਆ, ਮੱਥੇ ਬਲੇਜ ਆ, ਬਲੇਜ ਵੀ ਪੂਰਾ ਪ੍ਰੋਪਰ ਆ, ਨਾ ਹੀ ਜ਼ਿਆਦਾ ਪਤਲਾ ਤੇ ਨਾ ਹੀ ਜ਼ਿਆਦਾ ਚੌੜਾ, ਤੇ ਤਿੰਨੇ ਪੈਰ ਥੋੜ੍ਹੇ ਥੋੜ੍ਹੇ ਚਿੱਟੇ ਆ, ਪਿੱਠ ਪੁੜੇ ਦੀ ਚੰਗੀ ਆ, ਸੰਭੀ ਚੰਗੀ ਹੋਈ ਆ, ਪੇਟਲ ਆ ਘੋੜੀ। ਦੇਖਣ ਨੂੰ ਇੱਦਾਂ ਲੱਗਦਾ ਜਿਵੇਂ ਪੰਜ ਛੇ ਮਹੀਨੇ ਗੱਭਣ ਹੋਵੇ, ਪਰ ਦੋ ਮਹੀਨਿਆਂ ਦੀ ਚੈੱਕ ਪਾਸ ਆ ਖਲੀਫੇ ਤੋਂ। ਸਾਰੀ ਫੋਟੋ ਵੀਡੀਓ ਸਾਰੇ ਪ੍ਰੂਫ ਆਪਾਂ ਨੂੰ ਮਿਲ ਜਾਣਗੇ, ਤੇ ਚਾਹੇ ਤੁਸੀਂ ਬਾਈ ਹੁਣਾਂ ਖਲੀਫੇ ਵਾਲਿਆਂ ਤੋਂ ਪੁੱਛ ਵੀ ਸਕਦੇ ਆ।
ਵੀ ਇਹ ਘੋੜੀ ਗੱਭਣ ਹੈਗੀ ਹੈ ਜਾਂ ਨਹੀਂ। ਤੇ ਬਾਕੀ ਤੁਸੀਂ ਆਪਦੇ ਡਾਕਟਰ ਤੋਂ ਜਿਹੜੇ ਤੋਂ ਮਰਜ਼ੀ ਚੈੱਕ ਕਰਵਾ ਕੇ ਲਿਜਾ ਸਕਦੇ ਆ, ਆਪਣੀ ਚੈੱਕ ਹੋਈ ਹੋਈ ਆ। ਤੇ ਰੇਟ ਜਾਇਜ਼ ਆ ਮਿੱਤਰ, ਜ਼ਿਆਦਾ ਐ ਨਾ ਸਮਝੋ ਪਤਾ ਨਹੀਂ ਖਲੀਫੇ ਤੋਂ ਗੱਭਣ, ਚੈਂਪੀਅਨ ਘੋੜੇ ਤੋਂ ਗੱਭਣ, ਤਾਂ ਰੇਟ ਬਾਹਲਾ ਜਾਇਜ਼ ਜਾਇਜ਼ ਹੋਊ। ਆਪਾਂ ਨੂੰ ਭਾਅ ਨਾ ਮਿਲੀ ਤਾਂ ਆਪਾਂ ਭਾਅ ਨਾਲ ਹੀ ਦੇ ਦੇਣੀ ਆ। ਗੱਭਣ ਖਲੀਫੇ ਤੋਂ ਬੱਚਾ ਚੰਗਾ, ਸੋ ਕੁਆਲਿਟੀ ਦਾ ਬੱਚਾ ਦਊ। ਤੇ ਮੰਨ ਲਓ ਆਪ 'ਚ ਘੋੜੀ 'ਚ ਬਰੀਕੀਆਂ ਚੰਗੀਆਂ, ਗਰਦਨ ਵਾਲੇ ਪਾਸੋਂ ਮੂੰਹ ਬਹੁਤ ਪਤਲਾ, ਕੰਨ ਕੰਡੀਸ਼ਨ ਚੰਗੀ ਹੈ, ਪੁੱਠਾ ਪਾਠਾ ਸੋਹਣਾ, ਤਾਂ ਬੱਚਾ ਸੋਹਣਾ ਦੇ ਦੇਣਾ। ਤੇ ਬਾਕੀ ਨੰਬਰ ਚੱਲ ਪਏ ਉੱਪਰ ਦੋਸਤੋ, ਜੇ ਤੁਹਾਡੇ ਪਸੰਦ ਹੋਈ ਤਾਂ ਨੰਬਰਾਂ 'ਤੇ ਸੰਪਰਕ ਕਰ ਲਿਓ।